ਭਾਰੀ ਭਏ ਪਲਾਇਨਾ, ਪਹੁੰਚੈ ਤਹ ਲਗ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ
ਹਾਂਜੀ, ਹਾਂਜੀ, ਹਾਂਜੀ।
ਕਿਰਪਾ ਹੋਈ ਹੈ ਫਿਰ ਤਾਂ।
ਪਾਤਸ਼ਾਹ ਨੇ ਕਿਰਪਾ ਕੀਤੀ ਆ। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਮੈਂ ਸੋਚਿਆ ਕਿ ਦਰਸ਼ਨ ਕਰਨੇ ਚਾਹੀਦੇ ਆ। ਸਾਡਾ ਸਿੱਖਾਂ ਦਾ ਇਤਿਹਾਸ ਹੈ ਜਿਹੜਾ 21 ਵਿਸਾਖ ਵਾਲਾ ਦਿਨ ਹੈ। ਇਸ ਚੀਜ਼ ਬਾਰੇ ਤੁਸੀਂ ਵੀ ਬਹੁਤ ਜਾਣਦੇ ਹੋ, ਤੁਸੀਂ ਵੀ ਦਰਸ਼ਨ ਕਰਨ ਆਏ ਆ, ਮੈਂ ਕਿਹਾ ਆਪਾਂ ਵੀ ਦਰਸ਼ਨ।
ਵੈਸੇ ਭਾਜੀ, ਚਲੋ ਅੱਜ ਦਾ ਦਿਨ ਕਰਕੇ ਆਪਾਂ ਨੂੰ ਤਾਂ ਪਤਾ ਹੈ ਇਸ ਗੱਲ ਦਾ ਵੀ ਆਪਾਂ ਤਾਂ ਦਰਸ਼ਨ ਮੇਲਾ ਕਰਨ ਆਉਣੇ ਆ ਵੀ 21 ਵਿਸਾਖ ਨੂੰ ਹੀ ਗੁਰੂ ਸਾਹਿਬ ਜੀ ਨੇ ਇਹਨਾਂ 40 ਮੁਕਤਿਆਂ ਦਾ ਸੰਸਕਾਰ ਹੱਥੀਂ ਕੀਤਾ। ਹਾਂਜੀ। ਹਾਂਜੀ, ਤੇ ਬੜਾ ਵੱਡਾ ਜੋੜ ਮੇਲਾ ਹੁੰਦਾ ਹੈ। ਇਹਦਾ ਮਤਲਬ ਇਹ ਵੀ ਵਿਸਾਖ ਦੇ ਵਿੱਚ ਹੀ ਜੰਗ ਹੋਇਆ। ਹਾਂਜੀ।
ਹਾਂਜੀ, ਹਾਂਜੀ।
ਤੇ ਜਿਹੜਾ ਮਾਘੀ ਨੂੰ ਮਨਾਉਂਦੇ ਆ, ਉਹ ਕੀ ਹੈ ਜੀ? ਉਹ ਕਿਉਂ ਕਰਦੇ ਆ ਇਸ ਤਰ੍ਹਾਂ? ਮਤਲਬ ਹੋਇਆ 21 ਵਿਸਾਖ ਨੂੰ ਸਾਰਾ ਕੁਝ, ਤੇ ਗੱਲ ਜਿਹੜੀ ਹੈ ਉਹ ਮਾਘੀ ਤੇ ਚਲੀ ਜਾਂਦੀ ਹੈ।
ਮਾਘੀ ਤੇ ਤਾਂ ਜਾਂਦੀ ਹੈ ਕਿ ਸਾਡੇ ਜਿਹੜੇ ਵੱਡ ਵਡੇਰੇ ਸੀ, ਇੱਕ ਪੰਥਕ ਫੈਸਲਾ ਕੀਤਾ ਗਿਆ ਵੱਡ ਵਡੇਰਿਆਂ ਨੇ ਕਿ ਗਰਮੀ ਦਾ ਮੌਸਮ ਹੋਣ ਕਰਕੇ ਇੱਕ ਇਸ ਇਲਾਕੇ ਦੇ ਵਿੱਚ ਪਾਣੀ ਦੀ ਬੜੀ ਕਿੱਲਤ ਸੀ, ਬਹੁਤ ਜ਼ਿਆਦਾ ਪਾਣੀ ਦੀ ਕਿੱਲਤ ਸੀ। ਦੂਸਰਾ ਸੀ ਕਿ ਉਦੋਂ ਜਿਹੜੀ ਵਾਹੀ ਸੀ ਨਾ ਸਾਡੀ ਇਹ ਕਣਕਾਂ ਦੀ ਹਾੜੀ, ਉਦੋਂ ਇੱਕ ਫਲਿਆਂ ਦਾ ਰਿਵਾਜ ਸੀ, ਫਲੇ। ਜੀ। ਕਿਉਂਕਿ ਹੁਣ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਫਲੇ ਕੀ ਹੁੰਦੇ ਆ। ਤੇ ਲੋਕ ਉਦੋਂ ਫਲਿਆਂ ਦੇ ਨਾਲ ਕਣਕ ਗਾਹੁੰਦੇ ਸੀ ਤੇ ਉਹ ਸਮਾਂ ਜਿਹੜਾ ਨਾ ਬੜਾ ਕੀਮਤੀ ਸੀ। ਜੀ। ਫਿਰ ਸਾਡੇ ਵੱਡ ਵਡੇਰਿਆਂ ਨੇ ਬੈਠ ਕੇ ਇੱਕ ਮਤਾ ਪਾਇਆ ਕਿ ਕਿਉਂ ਨਾ ਇਹ ਜਿਹੜਾ ਦਿਹਾੜਾ ਹੈ, ਇਹ ਜੇ ਮਾਘੀ ਦੇ ਨਾਲ ਇਕੱਠਾ ਕਰਕੇ ਮਨਾਇਆ ਜਾਵੇ ਤੇ ਸਾਡੇ ਵਾਸਤੇ ਸੌਖ ਹੋ ਜੂਗੀ। ਅਸਲ ਜਿਹੜਾ ਸ਼ਹੀਦੀ ਦਿਹਾੜਾ ਉਹ ਅੱਜ ਦਾ ਹੀ ਹੈ।
ਜੀ। ਅੱਜ ਦਾ ਹੀ ਹੈ।
ਅੱਜ ਦਾ 21 ਦਿਨ।
21 ਵਿਸਾਖ ਦਾ।
21 ਦਾ, ਹਾਂ।
ਹਾਂ, ਹਾਂ। ਮਤਲਬ ਇਹ ਕਹਿਣ ਦਾ ਵੀ ਇਹ ਵੀ ਇੱਕ ਬੜਾ ਵੱਡਾ, ਜਦੋਂ ਅੱਜ ਇੱਕ ਮੈਂ ਕਿਸੇ ਸੀਨੀਅਰ ਪੱਤਰਕਾਰ ਨਾਲ ਗੱਲ ਕਰ ਰਿਹਾ ਸੀ ਤੇ ਉਹ ਵੀ ਬੜਾ ਹੈਰਾਨ ਹੋਇਆ ਕਿ ਹੈ ਇਹ ਕਿਵੇਂ ਹੋ ਸਕਦਾ? ਮਤਲਬ ਬਹੁਤ ਸਾਰੇ ਦੁਨੀਆ ਨੂੰ ਇਸ ਗੱਲ ਦਾ ਪਤਾ ਨਹੀਂ।
ਬਿਲਕੁਲ।
ਹਾਲਾਂਕਿ ਆ 5-7 ਸਾਲ ਹੋ ਗਏ ਆ, ਹੌਲੀ ਹੌਲੀ ਸੰਗਤ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਜਿਹੜਾ ਜੰਗ ਉਹ 21 ਵਿਸਾਖ ਵਾਲੇ ਦਿਨ ਇੱਥੇ ਸ਼ਹਾਦਤਾਂ ਹੋਈਆਂ, ਗੁਰੂ ਸਾਹਿਬ ਨੇ ਹੱਥੀਂ ਸੰਸਕਾਰ ਕੀਤਾ, ਮੁਗਲ ਫੌਜਾਂ ਦੀ ਜਿਹੜੀ ਹੈ ਉਹ ਪਿੱਛੇ ਮੁੜੀਆਂ, ਹਾਰ ਕੇ ਪਿੱਛੇ ਮੁੜ ਗਈਆਂ। ਇਹ ਗੱਲ ਤਾਂ ਸਾਰਿਆਂ ਨੂੰ ਪਤਾ ਹੈ ਕਿ ਇਸ ਜਗ੍ਹਾ ਤੇ ਪਾਣੀ ਦੀ ਕਿੱਲਤ ਸੀ। ਜੰਗ ਤਾਂ ਹੀ ਇੱਥੇ ਹੋਇਆ ਕਿ ਖਦਰਾਣੇ ਦੀ ਢਾਬ ਵੱਜਦੀ ਸੀ। ਢਾਬ ਦਾ ਮਤਲਬ ਪਾਣੀ ਵਾਲੀ ਜਿੱਥੇ ਜਗ੍ਹਾ ਹੁੰਦੀ ਹੈ।
ਬਿਲਕੁਲ, ਬਿਲਕੁਲ।
ਖਦਰਾਣੇ ਦੀ ਇਹ ਢਾਬ ਵੱਜਦੀ ਸੀ, ਤਾਂ ਹੀ ਇੱਥੇ ਵੀ ਜੰਗ ਲੜਨਾ ਸੌਖਾ ਹੋ ਜਾਏਗਾ, ਕੋਲ ਪਾਣੀ ਪੀਣਾ ਸੌਖਾ ਹੋ ਜਾਏਗਾ। ਪਰ ਇਸ ਗੱਲ ਦਾ ਨਹੀਂ ਸੀ ਸਾਰਿਆਂ ਨੂੰ ਅਜੇ ਤੱਕ ਪਤਾ ਲੱਗਾ ਕਿ ਇਹ 21 ਵਿਸਾਖ ਵਾਲੇ ਦਿਨਾਂ ਦੇ ਵਿੱਚ ਜੰਗ।
ਵਿਰਕ ਸਾਹਿਬ, ਤੁਸੀਂ ਹੈਰਾਨ ਹੋਵੋਗੇ, ਚਲੋ ਗੁਰੂ ਘਰ ਖੜੇ ਆ, ਮੈਂ ਤੁਹਾਡੇ ਨਾਲ, ਆਪਾਂ ਉਦੋਂ ਵੀ ਦਰਸ਼ਨ ਕਰਨ ਆਏ ਤੇ ਮੈਂ ਅੱਜ ਫੇਰ ਮਨ ਦੇ ਵਿੱਚ ਸੋਚਦਾ ਹੁੰਦਾ ਸੀ ਵੀ ਵਿਰਕ ਸਾਹਿਬ ਨੂੰ ਪੁੱਛਣਾ ਹੈ ਕਿ ਆਪਾਂ ਤਾਂ ਉਦੋਂ ਮਾਘੀ ਦੇ ਇਸ਼ਨਾਨ ਕਰ ਆਏ ਤੇ ਅੱਜ ਫੇਰ ਉਹੀ ਤੁਸੀਂ ਕਹੀ ਜਾਂਦੇ ਦਿਨ ਹੈ, ਤੇ ਇਹ ਮਤਲਬ ਕੀ ਹੈ, ਮੈਨੂੰ ਨਹੀਂ ਸਮਝ ਲੱਗਾ। ਤੇ ਇਹ ਇਤਿਹਾਸ ਭਾਜੀ ਹੋਰਾਂ ਦੱਸ ਕੇ ਮੈਨੂੰ ਲੱਗਦਾ ਮੇਰੇ ਨਾਲ ਨਾਲ ਜਿਹੜੇ ਹੋਰ ਕਈ ਨੌਜਵਾਨ ਹੈ, ਉਹਨਾਂ ਨੂੰ ਵੀ ਇਹ ਇਤਿਹਾਸ ਤੋਂ ਜਾਣੂ ਹੋਣਗੇ ਜੀ।
ਉਹ ਮੇਰੇ ਖਿਆਲ ਦੇ ਵਿੱਚ ਜ਼ਿਆਦਾ ਨਹੀਂ ਤਾਂ 80% ਜਿਹੜੇ ਸਾਡੀ ਸੰਗਤ ਨੂੰ ਨਹੀਂ ਪਤਾ।
ਨਹੀਂ ਪਤਾ।
ਉਹਦਾ ਮੁੱਖ ਕਾਰਨ ਆ ਜੀ।
ਜੀ।
ਜੇ ਅਸੀਂ ਇਤਿਹਾਸ ਪੜ੍ਹਾਂਗੇ ਤੇ ਸਾਨੂੰ ਇਤਿਹਾਸ ਦੀ ਜਾਣਕਾਰੀ ਹੋਊਗੀ।
ਜਾਣਕਾਰੀ ਹੋਵੇ।
ਸਾਡੀ ਨੌਜਵਾਨ ਪੀੜ੍ਹੀ ਜਾਂ ਸਾਡੇ ਜ਼ਿਆਦੇ ਲੋਕ ਨਾ ਕੰਮਾਂ ਧੰਦਿਆਂ ਦੇ ਵਿੱਚ
ਨਾਲੇ ਜੀ ਇੱਕ ਹੋਰ ਗੱਲ, ਇਹਨੂੰ ਮੇਲਾ ਸਮਝ ਲਿਆ ਸੀ।
ਮੇਲਾ ਸਮਝ ਲਿਆ ਅਸਲ।
ਅਸਲੀ ਗੱਲ ਇਹਨਾਂ ਨੂੰ ਅਸੀਂ ਜਿਹੜਾ ਮਾਘੀ ਮੇਲੇ ਚੱਲੇ ਆਂ।
ਹਾਂ, ਬਿਲਕੁਲ।
ਪਰ ਅਸੀਂ ਇਹ ਨਹੀਂ ਸਮਝਦੇ ਵੀ ਉਸ ਦਿਹਾੜੇ ਦੀ ਮਹੱਤਤਾ ਕੀ ਹੈ।
ਮਹੱਤਤਾ ਕੀ ਹੈ।
ਬਿਲਕੁਲ। ਇਸ ਨੂੰ ਇੱਕ ਮੇਲਾ ਸਮਝਿਆ ਜਾਂਦਾ ਹੈ। ਮੇਲੇ ਕਰਕੇ ਜਿਹੜੀ ਸਭ ਤੋਂ ਵੱਡੀ ਹੈ। ਵਾਹਿਗੁਰੂ ਖਾਲਸਾ, ਫਤਿਹ।
ਆਮ ਲੋਕ ਇਹੀ ਗੱਲ ਹੀ ਕਰਦੇ ਆ ਨਾ ਕਿ ਅਸੀਂ ਮਾਘੀ ਮੇਲੇ ਚੱਲੇ ਆਂ।
ਮਾਘੀ ਮੇਲੇ ਚੱਲੇ ਆਂ। ਪਰ ਉਹ ਸ਼ਹੀਦਾਂ ਦਿਨਾਂ ਨੂੰ ਸਮਰਪਿਤ ਹੈ, ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੈ।
ਇਤਿਹਾਸ ਬਾਰੇ ਨਹੀਂ ਕੋਈ। ਬਿਲਕੁਲ ਜੀ, ਬਿਲਕੁਲ।
ਪਰ ਜਿਹੜਾ ਸ਼ਹੀਦੀ ਅਸਲ ਦਿਹਾੜਾ ਉਹ ਅੱਜ ਹੈ। ਸੋ ਪਿਆਰੇ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਵੇਖੋ, ਇਹ ਜਿਹੜੇ ਸਾਡੇ ਜੋੜ ਮੇਲੇ, ਜਿਹੜਾ ਸਾਡਾ ਇਤਿਹਾਸ ਹੈ, ਜਿਵੇਂ ਭਾਜੀ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ, ਵਾਚਦੇ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਣਾ। ਅਸੀਂ ਇਸ ਗੱਲ ਤੋਂ ਬੜੀ ਦੂਰ ਜਾ ਚੁੱਕੇ ਹਾਂ। ਸਾਨੂੰ ਇਹ ਗੱਲ ਸਮਝਣੀ ਪਏਗੀ ਕਿ ਅਸਲ ਸਾਡੇ ਜਿਹੜੇ ਤਿਉਹਾਰ ਨੇ, ਉਹ ਵੀ ਕਿਹੜੇ ਦਿਨ ਆਉਂਦੇ ਨੇ ਤੇ ਕਿਵੇਂ ਸਾਨੂੰ ਮਨਾਉਣੇ ਚਾਹੀਦੇ ਨੇ। ਹਾਜ਼ਰੀ ਤਾਂ ਸਾਡੀ ਹਰ ਵੇਲੇ ਗੁਰੂ ਦੇ ਚਰਨਾਂ 'ਚ ਹੈ, ਪਰ ਸਾਨੂੰ ਇਹ ਚੀਜ਼ਾਂ ਵਿਚਾਰ ਕੇ ਚੱਲਣੀਆਂ ਪੈਣਗੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ 21 ਵਿਸਾਖ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼ਹੀਦਗੰਜ ਸਾਹਿਬ ਵਿਖੇ ਦਰਸ਼ਨ ਦੀਦਾਰੇ ਕੀਤੇ ਹੈ। ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁਕਤਸਰ ਸਾਹਿਬ ਵਿਖੇ ਜੰਗ ਹੋਇਆ ਸੀ, ਉਹ ਮਹਾਨ ਯੋਧੇ ਜਿਹੜੇ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਭਾਈ ਮਹਾਂ ਸਿੰਘ ਜੀ ਹੋਣੀਂ ਇੱਥੇ ਆ ਕੇ ਜੰਗ ਲੜੇ, 40 ਮੁਕਤੇ ਜਿਹੜੇ ਸ਼ਹੀਦੀ ਪ੍ਰਾਪਤ ਕਰ ਗਏ, ਜਿਨ੍ਹਾਂ ਸਿੱਖਾਂ ਨੂੰ ਗੁਰੂ ਸਾਹਿਬ ਜੀ ਨੇ ਮੁਕਤੀ ਦਾ ਵਰ ਦਿੰਦਿਆਂ ਇਸ ਸ਼ਹਿਰ ਨੂੰ, ਇਸ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਸਾਹਿਬ ਬਣਾਇਆ, ਤੇ ਅੱਜ ਉੱਥੇ ਉਹ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਜਿੱਥੇ ਅਸੀਂ ਦਰਸ਼ਨ ਕਰਨ ਲਈ ਪਹੁੰਚੇ ਹਾਂ।
ਉਹਨਾਂ ਸਮੂਹ ਸ਼ਹੀਦਾਂ ਨੂੰ ਸੀਸ ਨਿਵਾ ਕੇ ਕੋਟ ਕੋਟ ਪ੍ਰਣਾਮ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।